ਮਾਨਯੋਗ ਹਿੰਦੁਸਤਾਨ ਦੇ ਐਗਰੀਕਲਚਰ ਵੈਲਫੇਅਰ ਮਿਨਿਸਟਰ ਸ਼੍ਰੀਮਾਨ ਸ਼੍ਰੀ ਸ਼ਿਵਰਾਜ ਸਿੰਘ ਚੌਹਾਨ ਨੂੰ ਮਿਲ ਕੇ ਨਿਕਲਿਆ। ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲਾ ਜੀ ਦੇ ਮਰਨ ਵਰਤ ਦੇ ਸਬੰਧ ਵਿੱਚ ਉਹਨਾਂ ਨੇ ਜਿਸ ਪ੍ਰਕਾਰ ਦਾ ਗੱਲਬਾਤ ਕਿੰਨਾ ਕਿੰਨਾ ਮੁੱਦਿਆਂ ਤੇ ਹੋ ਸਕਦੀ ਹੈ, ਉਹਨਾਂ ਨਾਲ ਮੈਂ ਵਿਚਾਰ ਕਰਕੇ ਆਇਆ। ਮੈਂ ਉਹਨਾਂ ਦਾ ਇਸ ਗੱਲ ਲਈ ਵੀ ਬਹੁਤ ਰਿਣੀ ਤੇ ਧੰਨਵਾਦੀ ਹਾਂ ਕਿ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੇ ਜੋ ਕੁਝ ਦਿਨ ਪਹਿਲਾਂ ਮੈਂ ਉਹਨਾਂ ਨੂੰ ਲਿਖਿਆ ਸੀ, ਉਹ ਵੀ ਉਹਨਾਂ ਨੇ ਮਾਨਯੋਗ ਸ਼ਿਵਰਾਜ ਸਿੰਘ ਚੌਹਾਨ ਹੋਰਾਂ ਨੂੰ ਭੇਜਿਆ। ਔਰ ਨਾਲ ਦੀ ਨਾਲ ਸਰਦਾਰ ਹਰਦੀਪ ਸਿੰਘ ਪੁਰੀ, ਜਿਹੜੇ ਹਿੰਦੁਸਤਾਨ ਦੇ ਪੈਟਰੋਲੀਅਮ ਮਿਨਿਸਟਰ ਹਨ, ਉਹਨਾਂ ਦੇ ਦਖਲ ਨਾਲ ਔਰ ਉਹਨਾਂ ਦੇ ਸਹਿਯੋਗ ਨਾਲ ਇਹ ਮੀਟਿੰਗਸ ਸੰਭਵ ਹੋ ਸਕੀਆਂ। ਔਰ ਮੈਨੂੰ ਇਹ ਨਜ਼ਰ ਆ ਰਿਹਾ ਹੈ ਕਿ ਬਹੁਤ ਜ਼ਿਆਦਾ ਸੰਵੇਦਨਸ਼ੀਲ ਔਰ ਹਮਦਰਦੀ ਭਰਾ ਰਵੱਈਆ ਅ, ਸਤਿਕਾਰਯੋਗ ਪ੍ਰਾਈਮ ਮਿਨਿਸਟਰ ਸਾਹਿਬ ਦਾ ਔਰ ਸਤਿਕਾਰਯੋਗ ਮਾਨਯੋਗ ਸ਼ਿਵਰਾਜ ਸਿੰਘ ਚੌਹਾਨ ਸਾਹਿਬ ਦਾ ਹੈ। ਉਹਨਾਂ ਨੇ ਮੈਨੂੰ ਇਹ ਕਹਿ ਦਿੱਤਾ ਹੈ ਕਿ ਗੱਲਬਾਤ ਕਰਨ ਤੋਂ ਬਾਅਦ ਇਹਨਾਂ ਚਾਰ ਮੁੱਦਿਆਂ ਤੇ, ਐਮ ਐਸ ਸਵਾਮੀਨਾਥਨ ਰਿਪੋਰਟ, ਉਸ ਤੋਂ ਅੱਗੇ ਜਾ ਕੇ ਕਿਸ ਪ੍ਰਕਾਰ ਸਾਰੀ ਐਮਐਸਪੀ ਗਾਰੰਟੀ ਹੋ ਸਕਦੀ ਹੈ ਚੌਵੀ ਤੋਂ ਉੱਪਰ ਫਸਲਾਂ ਦੇ ਉੱਪਰ, ਤੇ ਨਾਲ ਦੀ ਨਾਲ ਜਿਹੜਾ ਨਵਾਂ ਖਰੜਾ ਆਇਆ ਹੈ, ਉਹ ਕਿਉਂਕਿ ਸਟੇਟਾਂ ਦਾ ਅਧਿਕਾਰ ਹੈ ਉਸ ਖਰੜੇ ਨੂੰ ਰਿਜੈਕਟ ਕਰਨ ਦਾ, ਅਗਰ ਉਹ ਪੰਜਾਬ ਦੇ ਹਿੱਤਾਂ ਦੇ ਅਨੁਕੂਲ ਨਹੀਂ ਹੋਏਗਾ ਔਰ ਨਹੀਂ ਹੈ ਕੁਝ ਮੁੱਦੇ। ਔਰ ਸਾਡੇ ਸਭ ਤੋਂ ਬ੍ਰਿਲੀਅੰਟ ਇਕਨੋਮਿਸਟ ਜਿਹੜੇ ਸੁੱਚਾ ਸਿੰਘ ਗਿੱਲ ਹੈ, ਉਹਨਾਂ ਨੇ ਜਿਹੜੇ ਨੁਕਤੇ ਉਠਾਏ ਹੈ, ਮੈਂ ਅੱਜ ਇਹ ਵੀ ਗੱਲ ਕਰਕੇ ਆਇਆ ਹਾਂ ਕਿ ਕੁਝ ਨੁਕਤੇ ਇਸ ਡਰਾਫਟ ਦੇ ਸਾਨੂੰ ਸੂਟ ਨਹੀਂ ਕਰਦੇ। ਉਹਦੇ ਪ੍ਰਤੀ ਵੀ ਉਹਨਾਂ ਨੇ ਬਹੁਤ ਹਮਦਰਦੀ ਭਰਿਆ ਰਵੱਈਆ ਕਿ ਸਾਡੇ ਦਰਵਾਜ਼ੇ, ਬਰਾੜ ਸਾਹਿਬ, ਹਮੇਸ਼ਾ ਓਪਨ ਹੈ। ਪ੍ਰਾਈਮ ਮਿਨਿਸਟਰ ਸਾਹਿਬ ਦੇ ਔਰ ਮਾਨਯੋਗ ਸ਼ਿਵਰਾਜ ਸਿੰਘ ਜੀ ਨੇ ਕਿਹਾ, ਜਦ ਜਦੋਂ ਵੀ ਸਾਡੇ ਨਾਲ ਚਾਹੋ, ਆ ਕੇ ਇਹਨਾਂ ਮੁੱਦਿਆਂ ਤੇ ਗੱਲ ਕਰੋ। ਤੇ ਅੰਤ ਵਿੱਚ ਉਹਨਾਂ ਨੇ ਰਾਜ ਸਭਾ ਵਿੱਚ ਕਮਿਟਮੈਂਟ ਕਰ ਲਈ ਹੈ ਐਮ ਐਸ ਸਵਾਮੀਨਾਥਨ ਰਿਪੋਰਟ ਨੂੰ ਇਨ ਬਿਨ ਸੱਤ ਵੋਲਿਊਮਸ ਨੂੰ ਲਾਗੂ ਕਰਨ ਦੀ ਔਰ ਨਾਲ ਦੀ ਨਾਲ ਐਮਐਸਪੀ ਦੇਣ ਦੀ ਔਰ ਐਮਐਸਪੀ ਦਾ ਅ, ਜੋ ਪ੍ਰੋਡਿਊਸ ਦੇ ਉੱਤੇ ਪੰਜਾਹ ਪਰਸੈਂਟ ਪ੍ਰੋਫਿਟ ਹੈ ਉਹਦੀ। ਮਾਨ ਸ਼੍ਰੀ ਸ਼ਿਵਰਾਜ ਸਿੰਘ ਚੌਹਾਨ ਨੂੰ ਮਿਲ ਕੇ ਨਿਕਲਿਆ। ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲਾ ਜੀ ਦੇ ਮਰਨ ਵਰਤ ਦੇ ਸਬੰਧ ਵਿੱਚ ਉਹਨਾਂ ਨੇ ਜਿਸ ਪ੍ਰਕਾਰ ਦਾ ਗੱਲਬਾਤ ਕਿੰਨਾ ਕਿੰਨਾ ਮੁੱਦਿਆਂ ਤੇ ਹੋ ਸਕਦੀ ਹੈ, ਉਹਨਾਂ ਨਾਲ ਮੈਂ ਵਿਚਾਰ ਕਰਕੇ ਆਇਆ। ਮੈਂ ਉਹਨਾਂ ਦਾ ਇਸ ਗੱਲ ਲਈ ਵੀ ਬਹੁਤ ਰਿਣੀ ਤੇ ਧੰਨਵਾਦੀ ਹਾਂ ਕਿ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੇ ਜੋ ਕੁਝ ਦਿਨ ਪਹਿਲਾਂ ਮੈਂ ਉਹਨਾਂ ਨੂੰ ਲਿਖਿਆ ਸੀ, ਉਹ ਵੀ ਉਹਨਾਂ ਨੇ ਮਾਨਯੋਗ ਸ਼ਿਵਰਾਜ ਸਿੰਘ ਚੌਹਾਨ ਹੋਰਾਂ ਨੂੰ ਭੇਜਿਆ। ਔਰ ਨਾਲ ਦੀ ਨਾਲ ਸਰਦਾਰ ਹਰਦੀਪ ਸਿੰਘ ਪੁਰੀ, ਜਿਹੜੇ ਹਿੰਦੁਸਤਾਨ ਦੇ ਪੈਟਰੋਲੀਅਮ ਮਿਨਿਸਟਰ ਹਨ, ਉਹਨਾਂ ਦੇ ਦਖਲ ਨਾਲ ਔਰ ਉਹਨਾਂ ਦੇ ਸਹਿਯੋਗ ਨਾਲ ਇਹ ਮੀਟਿੰਗਸ ਸੰਭਵ ਹੋ ਸਕੀਆਂ। ਔਰ ਮੈਨੂੰ ਇਹ ਨਜ਼ਰ ਆ ਰਿਹਾ ਹੈ ਕਿ ਬਹੁਤ ਜ਼ਿਆਦਾ ਸੰਵੇਦਨਸ਼ੀਲ ਔਰ ਹਮਦਰਦੀ ਭਰਾ ਰਵੱਈਆ ਅ, ਸਤਿਕਾਰਯੋਗ ਪ੍ਰਾਈਮ ਮਿਨਿਸਟਰ ਸਾਹਿਬ ਦਾ ਔਰ ਸਤਿਕਾਰਯੋਗ ਮਾਨਯੋਗ ਸ਼ਿਵਰਾਜ ਸਿੰਘ ਚੌਹਾਨ ਸਾਹਿਬ ਦਾ ਹੈ। ਉਹਨਾਂ ਨੇ ਮੈਨੂੰ ਇਹ ਕਹਿ ਦਿੱਤਾ ਹੈ ਕਿ ਗੱਲਬਾਤ ਕਰਨ ਤੋਂ ਬਾਅਦ ਇਹਨਾਂ ਚਾਰ ਮੁੱਦਿਆਂ ਤੇ, ਐਮ ਐਸ ਸਵਾਮੀਨਾਥਨ ਰਿਪੋਰਟ, ਉਸ ਤੋਂ ਅੱਗੇ ਜਾ ਕੇ ਕਿਸ ਪ੍ਰਕਾਰ ਸਾਰੀ ਐਮਐਸਪੀ ਗਾਰੰਟੀ ਹੋ ਸਕਦੀ ਹੈ ਚੌਵੀ ਤੋਂ ਉੱਪਰ ਫਸਲਾਂ ਦੇ ਉੱਪਰ, ਤੇ ਨਾਲ ਦੀ ਨਾਲ ਜਿਹੜਾ ਨਵਾਂ ਖਰੜਾ ਆਇਆ ਹੈ, ਉਹ ਕਿਉਂਕਿ ਸਟੇਟਾਂ ਦਾ ਅਧਿਕਾਰ ਹੈ ਉਸ ਖਰੜੇ ਨੂੰ ਰਿਜੈਕਟ ਕਰਨ ਦਾ, ਅਗਰ ਉਹ ਪੰਜਾਬ ਦੇ ਹਿੱਤਾਂ ਦੇ ਅਨੁਕੂਲ ਨਹੀਂ ਹੋਏਗਾ ਔਰ ਨਹੀਂ ਹੈ ਕੁਝ ਮੁੱਦੇ। ਔਰ ਸਾਡੇ ਸਭ ਤੋਂ ਬ੍ਰਿਲੀਅੰਟ ਇਕਨੋਮਿਸਟ ਜਿਹੜੇ ਸੁੱਚਾ ਸਿੰਘ ਗਿੱਲ ਹੈ, ਉਹਨਾਂ ਨੇ ਜਿਹੜੇ ਨੁਕਤੇ ਉਠਾਏ ਹੈ, ਮੈਂ ਅੱਜ ਇਹ ਵੀ ਗੱਲ ਕਰਕੇ ਆਇਆ ਹਾਂ ਕਿ ਕੁਝ ਨੁਕਤੇ ਇਸ ਡਰਾਫਟ ਦੇ ਸਾਨੂੰ ਸੂਟ ਨਹੀਂ ਕਰਦੇ। ਉਹਦੇ ਪ੍ਰਤੀ ਵੀ ਉਹਨਾਂ ਨੇ ਬਹੁਤ ਹਮਦਰਦੀ ਭਰਿਆ ਰਵੱਈਆ ਕਿ ਸਾਡੇ ਦਰਵਾਜ਼ੇ ਬਰਾੜ ਸਾਹਿਬ ਹਮੇਸ਼ਾ ਓਪਨ ਹੈ, ਪ੍ਰਾਈਮ ਮਿਨਿਸਟਰ ਸਾਹਿਬ ਦੇ ਔਰ ਮਾਨਯੋਗ ਸ਼ਿਵਰਾਜ ਸਿੰਘ ਜੀ ਨੇ ਕਿਹਾ ਜਦ ਜਦੋਂ ਵੀ ਸਾਡੇ ਨਾਲ ਚਾਹੋ ਆ ਕੇ ਇਹਨਾਂ ਮੁੱਦਿਆਂ ਤੇ ਗੱਲ ਕਰੋ। ਤੇ ਅੰਤ ਵਿੱਚ ਉਹਨਾਂ ਨੇ ਰਾਜ ਸਭਾ ਵਿੱਚ ਕਮਿਟਮੈਂਟ ਕਰ ਲਈ ਹੈ ਐਮ ਐਸ ਸਵਾਮੀਨਾਥਨ ਰਿਪੋਰਟ ਨੂੰ ਇਨ ਬਿਨ ਸੱਤ ਵੋਲਿਊਮਸ ਨੂੰ ਲਾਗੂ ਕਰਨ ਦੀ ਔਰ ਨਾਲ ਦੀ ਨਾਲ ਐਮਐਸਪੀ ਦੇਣ ਦੀ ਔਰ ਐਮਐਸਪੀ ਦਾ ਜੋ ਪ੍ਰੋਡਿਊਸ ਦੇ ਉੱਤੇ ਪੰਜਾਹ ਪਰਸੈਂਟ ਪ੍ਰੋਫਿਟ ਹੈ ਉਹ। ਮਾਨ ਸ਼੍ਰੀ ਸ਼ਿਵਰਾਜ ਸਿੰਘ ਚੌਹਾਨ ਨੂੰ ਮਿਲ ਕੇ ਨਿਕਲਿਆ। ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲਾ ਜੀ ਦੇ ਮਰਨ ਵਰਤ ਦੇ ਸਬੰਧ ਵਿੱਚ ਉਹਨਾਂ ਨੇ ਜਿਸ ਪ੍ਰਕਾਰ ਦਾ ਗੱਲਬਾਤ ਕਿੰਨਾ ਕਿੰਨਾ ਮੁੱਦਿਆਂ ਤੇ ਹੋ ਸਕਦੀ ਹੈ, ਉਹਨਾਂ ਨਾਲ ਮੈਂ ਵਿਚਾਰ ਕਰਕੇ ਆਇਆ। ਮੈਂ ਉਹਨਾਂ ਦਾ ਇਸ ਗੱਲ ਲਈ ਵੀ ਬਹੁਤ ਰਿਣੀ ਤੇ ਧੰਨਵਾਦੀ ਹਾਂ ਕਿ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੇ ਜੋ ਕੁਝ ਦਿਨ ਪਹਿਲਾਂ ਮੈਂ ਉਹਨਾਂ ਨੂੰ ਲਿਖਿਆ ਸੀ, ਉਹ ਵੀ ਉਹਨਾਂ ਨੇ ਮਾਨਯੋਗ ਸ਼ਿਵਰਾਜ ਸਿੰਘ ਚੌਹਾਨ ਹੋਰਾਂ ਨੂੰ ਭੇਜਿਆ। ਔਰ ਨਾਲ ਦੀ ਨਾਲ ਸਰਦਾਰ ਹਰਦੀਪ ਸਿੰਘ ਪੁਰੀ, ਜਿਹੜੇ ਹਿੰਦੁਸਤਾਨ ਦੇ ਪੈਟਰੋਲੀਅਮ ਮਿਨਿਸਟਰ ਹਨ, ਉਹਨਾਂ ਦੇ ਦਖਲ ਨਾਲ ਔਰ ਉਹਨਾਂ ਦੇ ਸਹਿਯੋਗ ਨਾਲ ਇਹ ਮੀਟਿੰਗਸ ਸੰਭਵ ਹੋ ਸਕੀਆਂ। ਔਰ ਮੈਨੂੰ ਇਹ ਨਜ਼ਰ ਆ ਰਿਹਾ ਹੈ ਕਿ ਬਹੁਤ ਜ਼ਿਆਦਾ ਸੰਵੇਦਨਸ਼ੀਲ ਔਰ ਹਮਦਰਦੀ ਭਰਾ ਰਵੱਈਆ ਸਤਿਕਾਰਯੋਗ ਪ੍ਰਾਈਮ ਮਿਨਿਸਟਰ ਸਾਹਿਬ ਦਾ ਔਰ ਸਤਿਕਾਰਯੋਗ ਮਾਨਯੋਗ ਸ਼ਿਵਰਾਜ ਸਿੰਘ ਚੌਹਾਨ ਸਾਹਿਬ ਦਾ ਹੈ। ਉਹਨਾਂ ਨੇ ਮੈਨੂੰ ਇਹ ਕਹਿ ਦਿੱਤਾ ਹੈ ਕਿ ਗੱਲਬਾਤ ਕਰਨ ਤੋਂ ਬਾਅਦ ਇਹਨਾਂ ਚਾਰ ਮੁੱਦਿਆਂ ਤੇ, ਐਮ ਐਸ ਸਵਾਮੀਨਾਥਨ ਰਿਪੋਰਟ, ਉਸ ਤੋਂ ਅੱਗੇ ਜਾ ਕੇ ਕਿਸ ਪ੍ਰਕਾਰ ਸਾਰੀ ਐਮਐਸਪੀ ਗਾਰੰਟੀ ਹੋ ਸਕਦੀ ਹੈ ਚੌਵੀ ਤੋਂ ਉੱਪਰ ਫਸਲਾਂ ਦੇ ਉੱਪਰ, ਤੇ ਨਾਲ ਦੀ ਨਾਲ ਜਿਹੜਾ ਨਵਾਂ ਖਰੜਾ ਆਇਆ ਹੈ, ਉਹ ਕਿਉਂਕਿ ਸਟੇਟਾਂ ਦਾ ਅਧਿਕਾਰ ਹੈ ਉਸ ਖਰੜੇ ਨੂੰ ਰਿਜੈਕਟ ਕਰਨ ਦਾ, ਅਗਰ ਉਹ ਪੰਜਾਬ ਦੇ ਹਿੱਤਾਂ ਦੇ ਅਨੁਕੂਲ ਨਹੀਂ ਹੋਏਗਾ ਔਰ ਨਹੀਂ ਹੈ ਕੁਝ ਮੁੱਦੇ। ਔਰ ਸਾਡੇ ਸਭ ਤੋਂ ਬ੍ਰਿਲੀਅੰਟ ਇਕਨੋਮਿਸਟ ਜਿਹੜੇ ਸੁੱਚਾ ਸਿੰਘ ਗਿੱਲ ਹੈ, ਉਹਨਾਂ ਨੇ ਜਿਹੜੇ ਨੁਕਤੇ ਉਠਾਏ ਹੈ, ਮੈਂ ਅੱਜ ਇਹ ਵੀ ਗੱਲ ਕਰਕੇ ਆਇਆ ਹਾਂ ਕਿ ਕੁਝ ਨੁਕਤੇ ਇਸ ਡਰਾਫਟ ਦੇ ਸਾਨੂੰ ਸੂਟ ਨਹੀਂ ਕਰਦੇ। ਉਹਦੇ ਪ੍ਰਤੀ ਵੀ ਉਹਨਾਂ ਨੇ ਬਹੁਤ ਹਮਦਰਦੀ ਭਰਿਆ ਰਵੱਈਆ ਕਿ ਸਾਡੇ ਦਰਵਾਜ਼ੇ ਬਰਾੜ ਸਾਹਿਬ ਹਮੇਸ਼ਾ ਓਪਨ ਹੈ, ਪ੍ਰਾਈਮ ਮਿਨਿਸਟਰ ਸਾਹਿਬ ਦੇ ਔਰ ਮਾਨਯੋਗ ਸ਼ਿਵਰਾਜ ਸਿੰਘ ਜੀ ਨੇ ਕਿਹਾ ਜਦ ਜਦੋਂ ਵੀ ਸਾਡੇ ਨਾਲ ਚਾਹੋ ਆ ਕੇ ਇਹਨਾਂ ਮੁੱਦਿਆਂ ਤੇ ਗੱਲ ਕਰੋ। ਤੇ ਅੰਤ ਵਿੱਚ ਉਹਨਾਂ ਨੇ ਰਾਜ ਸਭਾ ਵਿੱਚ ਕਮਿਟਮੈਂਟ ਕਰ ਲਈ ਹੈ ਐਮਐਸ ਸਵਾਮੀਨਾਥਨ ਰਿਪੋਰਟ ਨੂੰ ਇਨ ਬਿਨ ਸੱਤ ਵੋਲਿਊਮਸ ਨੂੰ ਲਾਗੂ ਕਰਨ ਦੀ ਔਰ ਨਾਲ ਦੀ ਨਾਲ ਐਮਐਸਪੀ ਦੇਣ ਦੀ ਔਰ ਐਮਐਸਪੀ ਦਾ ਅ, ਜੋ ਪ੍ਰੋਡਿਊਸ ਦੇ ਉੱਤੇ ਪੰਜਾਹ ਪਰਸੈਂਟ ਪ੍ਰੋਫਿਟ ਹੈ ਉਹ। ਮਾਨ ਸ਼੍ਰੀ ਸ਼ਿਵਰਾਜ ਸਿੰਘ ਚੌਹਾਨ ਨੂੰ ਮਿਲ ਕੇ ਨਿਕਲਿਆ। ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲਾ ਜੀ ਦੇ ਮਰਨ ਵਰਤ ਦੇ ਸਬੰਧ ਵਿੱਚ ਉਹਨਾਂ ਨੇ ਜਿਸ ਪ੍ਰਕਾਰ ਦਾ ਗੱਲਬਾਤ ਕਿੰਨਾ ਕਿੰਨਾ ਮੁੱਦਿਆਂ ਤੇ ਹੋ ਸਕਦੀ ਹੈ, ਉਹਨਾਂ ਨਾਲ ਮੈਂ ਵਿਚਾਰ ਕਰਕੇ ਆਇਆ। ਮੈਂ ਉਹਨਾਂ ਦਾ ਇਸ ਗੱਲ ਲਈ ਵੀ ਬਹੁਤ ਰਿਣੀ ਤੇ ਧੰਨਵਾਦੀ ਹਾਂ ਕਿ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੇ ਜੋ ਕੁਝ ਦਿਨ ਪਹਿਲਾਂ ਮੈਂ ਉਹਨਾਂ ਨੂੰ ਲਿਖਿਆ ਸੀ, ਉਹ ਵੀ ਉਹਨਾਂ ਨੇ ਮਾਨਯੋਗ ਸ਼ਿਵਰਾਜ ਸਿੰਘ ਚੌਹਾਨ ਹੋਰਾਂ ਨੂੰ ਭੇਜਿਆ। ਔਰ ਨਾਲ ਦੀ ਨਾਲ ਸਰਦਾਰ ਹਰਦੀਪ ਸਿੰਘ ਪੁਰੀ, ਜਿਹੜੇ ਹਿੰਦੁਸਤਾਨ ਦੇ ਪੈਟਰੋਲੀਅਮ ਮਿਨਿਸਟਰ ਹਨ, ਉਹਨਾਂ ਦੇ ਦਖਲ ਨਾਲ ਔਰ ਉਹਨਾਂ ਦੇ ਸਹਿਯੋਗ ਨਾਲ ਇਹ ਮੀਟਿੰਗਸ ਸੰਭਵ ਹੋ ਸਕੀਆਂ। ਔਰ ਮੈਨੂੰ ਇਹ ਨਜ਼ਰ ਆ ਰਿਹਾ ਹੈ ਕਿ ਬਹੁਤ ਜ਼ਿਆਦਾ ਸੰਵੇਦਨਸ਼ੀਲ ਔਰ ਹਮਦਰਦੀ ਭਰਾ ਰਵੱਈਆ ਅ, ਸਤਿਕਾਰਯੋਗ ਪ੍ਰਾਈਮ ਮਿਨਿਸਟਰ ਸਾਹਿਬ ਦਾ ਔਰ ਸਤਿਕਾਰਯੋਗ ਮਾਨਯੋਗ ਸ਼ਿਵਰਾਜ ਸਿੰਘ ਚੌਹਾਨ ਸਾਹਿਬ ਦਾ ਹੈ। ਉਹਨਾਂ ਨੇ ਮੈਨੂੰ ਇਹ ਕਹਿ ਦਿੱਤਾ ਹੈ ਕਿ ਗੱਲਬਾਤ ਕਰਨ ਤੋਂ ਬਾਅਦ ਇਹਨਾਂ ਚਾਰ ਮੁੱਦਿਆਂ ਤੇ, ਐਮਐਸ ਸਵਾਮੀਨਾਥਨ ਰਿਪੋਰਟ, ਉਸ ਤੋਂ ਅੱਗੇ ਜਾ ਕੇ ਕਿਸ ਪ੍ਰਕਾਰ ਸਾਰੀ ਐਮਐਸਪੀ ਗਾਰੰਟੀ ਹੋ ਸਕਦੀ ਹੈ ਚੌਵੀ ਤੋਂ ਉੱਪਰ ਫਸਲਾਂ ਦੇ ਉੱਪਰ, ਤੇ ਨਾਲ ਦੀ ਨਾਲ ਜਿਹੜਾ ਨਵਾਂ ਖਰੜਾ ਆਇਆ ਹੈ, ਉਹ ਕਿਉਂਕਿ ਸਟੇਟਾਂ ਦਾ ਅਧਿਕਾਰ ਹੈ ਉਸ ਖਰੜੇ ਨੂੰ ਰਿਜੈਕਟ ਕਰਨ ਦਾ, ਅਗਰ ਉਹ ਪੰਜਾਬ ਦੇ ਹਿੱਤਾਂ ਦੇ ਅਨੁਕੂਲ ਨਹੀਂ ਹੋਏਗਾ ਔਰ ਨਹੀਂ ਹੈ ਕੁਝ ਮੁੱਦੇ। ਔਰ ਸਾਡੇ ਸਭ ਤੋਂ ਬ੍ਰਿਲੀਅੰਟ ਇਕਨੋਮਿਸਟ ਜਿਹੜੇ ਸੁੱਚਾ ਸਿੰਘ ਗਿੱਲ ਹੈ, ਉਹਨਾਂ ਨੇ ਜਿਹੜੇ ਨੁਕਤੇ ਉਠਾਏ ਹੈ, ਮੈਂ ਅੱਜ ਇਹ ਵੀ ਗੱਲ ਕਰਕੇ ਆਇਆ ਹਾਂ ਕਿ ਕੁਝ ਨੁਕਤੇ ਇਸ ਡਰਾਫਟ ਦੇ ਸਾਨੂੰ ਸੂਟ ਨਹੀਂ ਕਰਦੇ। ਉਹਦੇ ਪ੍ਰਤੀ ਵੀ ਉਹਨਾਂ ਨੇ ਬਹੁਤ ਹਮਦਰਦੀ ਭਰਿਆ ਰਵੱਈਆ ਕਿ ਸਾਡੇ ਦਰਵਾਜ਼ੇ, ਬਰਾੜ ਸਾਹਿਬ, ਹਮੇਸ਼ਾ ਓਪਨ ਹੈ ਪ੍ਰਾਈਮ ਮਿਨਿਸਟਰ ਸਾਹਿਬ ਦੇ, ਔਰ ਮਾਨਯੋਗ ਸ਼ਿਵਰਾਜ ਸਿੰਘ ਜੀ ਨੇ ਕਿਹਾ ਜਦ ਜਦੋਂ ਵੀ ਸਾਡੇ ਨਾਲ ਚਾਹੋ ਆ ਕੇ ਇਹਨਾਂ ਮੁੱਦਿਆਂ ਤੇ ਗੱਲ ਕਰੋ। ਤੇ ਅੰਤ ਵਿੱਚ।